ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਨੇ, ਇਹਦੇ ਵਿੱਚ ਮੁਕੰਮਲ ਤੌਰ ਤੇ ਜਿਹੜੇ ਆਰਡਰ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਆਰਡਰ ਹੈ। ਹੋਣਾ ਇਹ ਚਾਹੀਦਾ ਕਿ ਇੱਧਰ ਮੁਕੰਮਲ ਸਾਰੀ ਸਾਡੀ ਪੁਲਿਸ ਫੋਰਸ ਜਿਹੜੀ ਪੰਜਾਬ ਦੀ ਹੈ, ਇੱਧਰਲੇ ਪਾਸੇ ਲਾਉਣੀ ਚਾਹੀਦੀ ਹੈ। ਜੇ ਹਰਿਆਣਾ ਇੱਕ ਗੋਲਾ ਦਾਗਦਾ ਹੈ ਤੇ ਸਾਨੂੰ ਦੋ ਦਾਗਣੇ ਚਾਹੀਦੇ। ਜੇ ਹਰਿਆਣਾ ਇੱਕ ਗੋਲੀ ਚਲਾਏਗਾ, ਅਸੀਂ ਦੋ ਚਲਾਵਾਂਗੇ। ਸੁੱਤਾ ਪਿਆ ਸੁਖਬੀਰ ਸਿੰਘ ਬਾਦਲ, ਕਿਉਂਕਿ ਸਮਝੌਤਾ ਬਿਲਕੁਲ ਐ ਸਿਰੇ ਚੜ ਗਿਆ ਸੀਗਾ। ਅੱਠ ਪੰਜ ਦਾ ਸਮਝੌਤਾ ਹੋ ਗਿਆ ਸੀ, ਉਹ ਛੇ ਸੀਟਾਂ ਮੰਗਦੇ ਸਨ। ਜੇ ਸਾਰੇ ਲੋਕ ਚੁੱਪ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਕਾਂਗਰਸੀ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਭਾਜਪਾ ਵਾਲੇ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਕਿ ਅਸੀਂ ਆਮ ਆਦਮੀ ਪਾਰਟੀ ਅਕਾਲੀ ਦਲ ਹੈ, ਕਿਉਂਕਿ ਪੰਜਾਬ ਦੇ ਕਿਸਾਨ ਨਾਲ ਖੜਾ ਹੋਣ ਦੀ ਲੋੜ ਹੈ। ਮੈਂ ਬੇਨਤੀ ਵੀ ਕਰਦਾ ਔਰ ਵਾਰਨਿੰਗ ਵੀ ਦਿੰਦਾ ਪੰਜਾਬ ਦੀ ਸਰਕਾਰ ਨੂੰ, ਦਿੱਲੀ ਨੂੰ, ਕਿ ਕਿਸਾਨ ਨੂੰ ਦਿੱਲੀ ਦੇ ਬਾਰਡਰ ਤੇ ਜਾਣ ਦੇਣਾ ਚਾਹੀਦਾ ਹੈ। ਇਹ ਉਹ ਲੋਕ ਹੈ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀ, ਏਕਤਾ, ਅਖੰਡਤਾ ਵਾਸਤੇ ਐਡਾ ਸੂਬਾ ਹੈ, ਪਰ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸ਼ਹੀਦੀਆਂ ਪੰਜਾਬ ਨੇ ਦਿੱਤੀਆਂ। ਬੀਜੇਪੀ ਦੇ ਅੰਦੋਲਨਕਾਰੀ ਇੱਕ ਸਿੱਖ ਨੂੰ, ਆਈਪੀਐਸ ਆਫੀਸਰ ਨੂੰ, ਜਿਹਦੇ ਮੋਢੇ ਤੇ ਸ਼ੇਰ ਲੱਗਿਆ, ਉਹਨੂੰ ਕਹਿੰਦੇ ਖਾਲਿਸਤਾਨੀ ਹੈ, ਬੰਗਾਲ ਦੇ ਵਿੱਚ ਹੋਇਆ। ਅਸੀਂ ਇਹਦੀ ਨਿੰਦਾ ਕਰਦੇ ਹਾਂ। ਭਾਜਪਾ ਨੇ ਪੱਗ ਵਾਲੇ ਇਨਸਾਨ ਨੂੰ ਖਾਲਿਸਤਾਨੀ ਬਣਾ ਦਿੱਤਾ ਗਿਆ, ਇਸ ਗੱਲ ਦਾ ਰੋਸ। ਮੈਂ ਜਾਣਾ ਚਾਹਣਾ, ਪਰ ਮੈਂ ਸੁਨੇਹਾ ਉਡੀਕਦਾ ਕੋਈ ਵਿਅਕਤੀ ਸਾਨੂੰ, ਕਈ ਵਾਰੀ ਕਿਸਾਨ ਜਥੇਬੰਦੀਆਂ ਦੀ ਇਹ ਕਾਲ ਹੈ ਕਿ ਪੋਲੀਟੀਕਲ ਲੋਕ ਸਾਡੇ ਕੰਮ ਦੇ ਵਿੱਚ ਦਖਲ ਨਾ ਦੇਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਿਸਾਨ ਲਗਾਤਾਰ ਸ਼ੰਭੂ ਬਾਰਡਰ ਦੇ ਉੱਤੇ ਤੇ ਖਨੌਰੀ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਮਾਹੌਲ ਕਾਫੀ ਤਣਾਅਪੂਰਨ ਦੇਖਣ ਨੂੰ ਮਿਲਿਆ ਬੀਤੇ ਦਿਨੀ, ਤੇ ਜਿਹਦੇ ਚੱਲਦਿਆਂ ਹੁਣ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਪੰਜਾਬ ਪੁਲਿਸ ਨੂੰ ਤਾਇਨਾਤ ਕੀਤਾ ਜਾਵੇ ਤਾਂ ਤੋਂ ਉਹਨਾਂ ਦੀ ਸੁਰੱਖਿਆ ਕੀਤੀ ਜਾ ਸਕੇ। ਤੇ ਦੂਜੇ ਪਾਸੇ ਜੋ ਕੱਲ੍ਹ ਖਨੌਰੀ ਬਾਰਡਰ ਦੇ ਉੱਤੇ ਇੱਕ ਨੌਜਵਾਨ ਦੀ ਮੌਤ ਹੋਈ ਹੈ, ਉਹਦੇ ਚੱਲਦਿਆਂ ਉਹਨਾਂ ਨੇ ਹਰਿਆਣਾ ਦੇ ਗ੍ਰਹਿ ਮੰਤਰੀ ਅਨਿਲ ਵਿਜ ਦੇ ਖਿਲਾਫ ਕਈ ਸਵਾਲ ਚੁੱਕੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਿਹਾ ਤੇ ਇਹਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ।
ਜਿਸ ਪ੍ਰਕਾਰ ਦੇ ਹਾਲਾਤ ਬਣਾ ਦਿੱਤੇ ਗਏ ਨੇ, ਇਹਦੇ ਵਿੱਚ ਮੁਕੰਮਲ ਤੌਰ ਤੇ ਜਿਹੜੇ ਆਰਡਰ ਹੈ, ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਆਰਡਰ ਹੈ ਕਿ ਅੱਗੇ ਨਹੀਂ ਕੋਈ ਆਉਣਾ ਚਾਹੀਦਾ। ਜੇ ਕੋਈ ਗੋਲੀ ਮਾਰਨੀ ਪੈਂਦੀ ਹੈ ਤਾਂ ਮਾਰ ਦਿਓ। ਕੱਲ ਇੱਕ ਨੌਜਵਾਨ ਸਾਥੀ ਦੀ ਮੌਤ ਹੋ ਗਈ ਔਰ ਮੂਕ ਦਰਸ਼ਕ ਬਣ ਕੇ ਪੰਜਾਬ ਦੀ ਸਰਕਾਰ ਵੇਖ ਰਹੀ ਹੈ। ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਮੁਕੰਮਲ ਤੌਰ ਤੇ ਗੋਡੇ ਟੇਕਤੇ ਹੈ ਸਰਕਾਰਾਂ ਦੇ ਸਾਹਮਣੇ। ਹੋਣਾ ਇਹ ਚਾਹੀਦਾ ਹੈ ਕਿ ਇੱਧਰ ਮੁਕੰਮਲ ਸਾਰੀ ਸਾਡੀ ਪੁਲਿਸ ਫੋਰਸ ਜਿਹੜੀ ਪੰਜਾਬ ਦੀ ਹੈ, ਇੱਧਰਲੇ ਪਾਸੇ ਲਾਉਣੀ ਚਾਹੀਦੀ ਹੈ। ਜੇ ਹਰਿਆਣਾ ਇੱਕ ਗੋਲਾ ਦਾਗਦਾ ਹੈ ਤੇ ਸਾਨੂੰ ਦੋ ਦਾਗਣੇ ਚਾਹੀਦੇ ਹੈ। ਜੇ ਹਰਿਆਣਾ ਇੱਕ ਗੋਲੀ ਚਲਾਏਗਾ, ਅਸੀਂ ਦੋ ਚਲਾਵਾਂਗੇ। ਮੈਂ ਨਹੀਂ ਕਹਿੰਦਾ ਕਿ ਹਿੰਸਾ ਭਟਕੇ, ਪਰ ਮੈਂ ਇਹ ਚਾਹੁੰਦਾ ਕਿ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੇ ਕਿਸਾਨ ਦਿੱਲੀ ਜਾਣਾ ਚਾਹੁੰਦਾ ਹੈ, ਉਹਨੂੰ ਸਾਡੇ ਪੰਜਾਬ ਦੀਆਂ ਬਰੂਹਾਂ ਤੇ ਕਿਉਂ ਮਾਰਿਆ ਜਾ ਰਿਹਾ ਹੈ? ਰਬੜ ਬੁਲੇਟਸ ਚਲਾਏ ਜਾ ਰਹੇ ਨੇ, ਧੱਕਾ ਕੀਤਾ ਜਾ ਰਿਹਾ ਹੈ, ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਅੱਖਾਂ ਚਲੀਆਂ ਗਈਆਂ। ਸੋ ਇਹ ਸਰਾਸਰ ਧੱਕਾ ਹੈ। ਅੱਜ ਮੂਕ ਦਰਸ਼ਕ ਬਣ ਕੇ ਦੇਖ ਰਿਹਾ ਅਕਾਲੀ ਦਲ, ਸੁੱਤਾ ਪਿਆ ਸੁਖਬੀਰ ਸਿੰਘ ਬਾਦਲ, ਕਿਉਂਕਿ ਸਮਝੌਤਾ ਬਿਲਕੁਲ ਐ ਸਿਰੇ ਚੜ ਗਿਆ ਸੀਗਾ। ਅੱਠ ਪੰਜ ਦਾ ਸਮਝੌਤਾ ਹੋ ਗਿਆ ਸੀ, ਉਹ ਛੇ ਸੀਟਾਂ ਮੰਗਦੇ ਸਨ। ਸੋ ਅੱਜ ਅਕਾਲੀ ਦਲ ਸੁੱਤਾ ਪਿਆ, ਬੀਜੇਪੀ, ਮੈਂ ਕਹਾਂਗਾ ਬੀਜੇਪੀ ਦਾ ਜਿਹੜਾ ਪ੍ਰਧਾਨ ਉਹ ਆਪਣੇ ਆਪ ਨੂੰ ਕਿਸਾਨ ਕਹਿੰਦਾ ਹੈ ਔਰ ਕਿਸਾਨ ਹੋਣ ਦੇ ਨਾਤੇ ਅੱਜ ਇੱਥੋਂ ਤੱਕ ਸਿਆਸਤ ਤੇ ਪਹੁੰਚੇ। ਸਾਰੇ ਲੋਕ ਚੁੱਪ ਹੈ। ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਕਾਂਗਰਸੀ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਅਸੀਂ ਭਾਜਪਾ ਵਾਲੇ ਹੈ, ਸਾਨੂੰ ਭੁੱਲ ਜਾਣਾ ਚਾਹੀਦਾ ਕਿ ਅਸੀਂ ਆਮ ਆਦਮੀ ਪਾਰਟੀ ਅਕਾਲੀ ਦਲ ਹੈ, ਕਿਉਂਕਿ ਪੰਜਾਬ ਦੇ ਕਿਸਾਨ ਨਾਲ ਖੜਾ ਹੋਣ ਦੀ ਲੋੜ ਹੈ। ਅੱਜ ਬਾਜ਼ਾਰ 'ਚ ਰੌਣਕ ਕਿਸਾਨ ਕਰਕੇ ਹੈ। ਅਗਰ ਕਿਸਾਨ ਮਰ ਗਿਆ, ਪੈਲਸਾਂ 'ਚ, ਬਾਜ਼ਾਰਾਂ 'ਚ ਰੌਣਕ ਖਤਮ ਹੋ ਜਾਏਗੀ। ਖੇਤੀ ਪ੍ਰਧਾਨ ਸੂਬਾ ਹੈ, ਆੜਤਾਂ ਇਸ ਕਰਕੇ ਚੱਲ ਰਹੀਆਂ, ਸ਼ੈਲਰ ਇਸ ਕਰਕੇ ਚੱਲ ਰਹੀਆਂ, ਸਾਡਾ ਕਾਰੋਬਾਰ ਧੰਦਾ ਇਸ ਕਿਸਾਨੀ ਕਰਕੇ ਚੱਲ ਰਿਹਾ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਸਾਨਾਂ ਦਾ ਸਾਥ ਦੇ ਕੇ ਡਟ ਕੇ ਉਹਨਾਂ ਨਾਲ ਖੜਨਾ ਚਾਹੀਦਾ ਹੈ। ਔਰ ਸਾਨੂੰ ਅਸੀਂ ਮੈਂ ਬੇਨਤੀ ਵੀ ਕਰਦਾ ਔਰ ਵਾਰਨਿੰਗ ਵੀ ਦਿੰਦਾ ਪੰਜਾਬ ਦੀ ਸਰਕਾਰ ਨੂੰ, ਦਿੱਲੀ ਨੂੰ, ਕਿ ਕਿਸਾਨ ਨੂੰ ਦਿੱਲੀ ਦੇ ਬਾਰਡਰ ਤੇ ਜਾਣ ਦੇਣਾ ਚਾਹੀਦਾ ਹੈ। ਇਹ ਉਹ ਲੋਕ ਹੈ ਪੰਜਾਬ ਦੇ ਜਿਨ੍ਹਾਂ ਨੇ ਦੇਸ਼ ਦੀ ਕੁਰਬਾਨੀ, ਏਕਤਾ, ਅਖੰਡਤਾ ਵਾਸਤੇ, ਐਡਾ ਸੂਬਾ ਹੈ ਪਰ ਪੰਜਾਬ ਦਾ ਸਭ ਤੋਂ ਵੱਡਾ ਯੋਗਦਾਨ ਹੈ। ਸ਼ਹੀਦੀਆਂ ਪੰਜਾਬ ਨੇ ਦਿੱਤੀਆਂ, ਚਾਹੇ ਆਜ਼ਾਦੀ, ਚਾਹੇ ਕਾਰਗਿਲ, ਚਾਹੇ ਪਾਕਿਸਤਾਨ, ਚਾਹੇ ਕੋਈ ਲੜਾਈ ਹੋਈ। ਤੇ ਅੱਜ ਸਾਨੂੰ ਬਾਰਡਰ ਬਣਾ ਦਿੱਤਾ ਗਿਆ, ਅੱਜ ਸਾਨੂੰ ਦੇਸ਼ ਤੋਂ ਵੱਖ ਕਰ ਦਿੱਤਾ ਗਿਆ। ਅੱਜ ਕੋਈ ਪੱਗ ਵਾਲਾ ਬੰਦਾ ਹੁੰਦਾ ਹੈ ਤੇ ਬੀਜੇਪੀ ਦੇ ਅੰਦੋਲਨ ਬੀਜੇਪੀ ਦੇ ਅੰਦੋਲਨਕਾਰੀ ਇੱਕ ਸਿੱਖ ਨੂੰ, ਆਈਪੀਐਸ ਆਫੀਸਰ ਨੂੰ, ਜਿਹਦੇ ਮੋਢੇ ਤੇ ਸ਼ੇਰ ਲੱਗਿਆ, ਉਹਨੂੰ ਕਹਿੰਦੇ ਖਾਲਿਸਤਾਨੀ ਹੈ, ਬੰਗਾਲ ਦੇ ਵਿੱਚ ਹੋਇਆ। ਅਸੀਂ ਇਹਦੀ ਨਿੰਦਾ ਕਰਦੇ ਹਾਂ। ਭਾਜਪਾ ਨੇ ਪੱਗ ਵਾਲੇ ਇਨਸਾਨ ਨੂੰ ਖਾਲਿਸਤਾਨੀ ਬਣਾ ਦਿੱਤਾ ਗਿਆ, ਇਸ ਗੱਲ ਦਾ ਰੋਸ।
ਟਰੈਕਟਰ ਲੈ ਕੇ ਪਿਛਲੀ ਵਾਰ ਅੰਦੋਲਨ ਤੇ ਗਏ ਸੀ, ਇਸ ਵਾਰ ਵੀ ਮਨ ਹੈ ਜਾਣ ਦਾ?
ਬਿਲਕੁਲ ਮੈਂ ਜਾਣਾ ਚਾਹਣਾ, ਪਰ ਮੈਂ ਸੁਨੇਹਾ ਉਡੀਕਦਾ ਕੋਈ ਵਿਅਕਤੀ ਸਾਨੂੰ, ਕਈ ਵਾਰੀ ਕਿਸਾਨ ਜਥੇਬੰਦੀਆਂ ਦੀ ਇਹ ਕਾਲ ਹੈ ਕਿ ਪੋਲੀਟੀਕਲ ਲੋਕ ਸਾਡੇ ਕੰਮ ਦੇ ਵਿੱਚ ਦਖਲ ਨਾ ਦੇਣ, ਪਰ ਅਸੀਂ ਆਮ ਕਿਸਾਨ ਹੋਣ ਦੇ ਨਾਤੇ ਆਪਦਾ ਫਰਜ਼ ਨਿਭਾ ਰਹੇ ਹਾਂ, ਮਗਰੋਂ ਰਹਿ ਕੇ ਉਹਨਾਂ ਦੀ ਸਪੋਰਟ ਕਰਦੇ ਹਾਂ। ਮੈਂ ਬੇਨਤੀ ਕਰਾਂਗਾ, ਜਿੱਦੇ ਜਥੇਬੰਦੀ ਆਵਾਜ਼ ਮਾਰੇਗੀ ਉਹਦੇ ਸਾਨੂੰ ਖੜਾ ਹੋਣਾ ਚਾਹੀਦਾ। ਮੈਂ ਕਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਪਰਚਾ ਦਿਓ, ਤੁਸੀਂ ਪਰਚਾ ਦਿਓ ਗ੍ਰਹਿ ਮੰਤਰੀ ਤੇ ਬੀਜੇਪੀ ਵਾਲਿਆਂ ਤੇ, ਕਿਉਂ ਨਹੀਂ ਦਿੰਦੇ? ਅਨਿਲ ਵਿਜ ਤੇ ਤਿੰਨ ਸੌ ਦੋ ਦਾ ਪਰਚਾ ਹੋਵੇ, ਚਲਾਨ ਪੇਸ਼ ਹੋਵੇ, ਕਾਨੂੰਨ ਡਿਸਾਈਡ ਕਰੇ ਕੀ ਹੋਇਆ, ਕਿਹਨੇ ਗੋਲੇ ਮਾਰਿਆ। ਬਾਰਾਂ ਬੋਰ ਦੀਆਂ ਗੋਲੀਆਂ, ਆਮ ਗੋਲੀਆਂ, ਹਥਿਆਰ, ਆਮ ਹਥਿਆਰ ਲੈ ਕੇ ਪੁਲਿਸ ਗੋਲੀਆਂ ਚਲਾ ਰਹੀ ਹੈ। ਸੋ ਇਹ ਸਰਾਸਰ ਅਨਿਆਏ ਹੈ। ਮੁੱਖ ਮੰਤਰੀ ਕਹਿੰਦੇ ਮੈਂ ਮੁਆਵਜ਼ਾ ਦਿਆਂਗਾ, ਮੁਆਵਜ਼ੇ ਨਾਲ ਨੌਜਵਾਨ ਪੁੱਤ ਦਾ ਮੁੜ ਨਹੀਂ ਆਉਣਾ।
ਸੋ ਮੇਰੀ ਡਿਮਾਂਡ ਹੈ ਕਿ ਇਧਰਲੇ ਪਾਸੇ ਪੁਲਿਸ ਸੁਰੱਖਿਆ ਫੋਰਸ ਪੰਜਾਬ ਦੇ ਕਿਸਾਨ ਦੀ ਰੱਖਿਆ ਕਰੇ ਔਰ ਅਨਿਲ ਵਿਜ ਤੇ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਕਰੇ, ਫੇਰ ਇਨਕੁਆਰੀ ਕਰੇ। ਕਹਿੰਦੇ ਇਨਕੁਆਰੀ ਕਰਾਂਗੇ, ਅਣਪਛਾਤਿਆਂ ਦੇ ਪਰਚਾ ਕਰ ਦੇਣਗੇ, ਫੇਰ ਉਹਦਾ ਕੀ ਫਾਇਦਾ ਹੈ? ਸੋ ਇਹ ਸਾਡੀ ਡਿਮਾਂਡ ਹੈ ਔਰ ਇਹ ਵਾਰਨਿੰਗ ਦੇਵੇ ਹਰਿਆਣਾ ਨੂੰ, ਕੋਈ ਗੋਲੀ ਨਹੀਂ ਚਲਾਏਗਾ। ਸਾਡੇ ਲੋਕ ਸ਼ਾਂਤੀਮਈ ਬੈਠੇ ਹੈ ਔਰ ਇਹਨਾਂ ਨੂੰ ਬਾਰਡਰ ਤੇ ਜਾਣ ਦਿੱਤਾ ਜਾਵੇ। ਕੇਂਦਰ ਨਾਲ ਦਿੱਲੀ ਗੱਲ ਕਰੇ, ਬੀਜੇਪੀ ਦੇ ਲੋਕ ਦਿੱਲੀ ਵਾਲਿਆਂ ਨਾਲ ਗੱਲ ਕਰਨ ਸ਼ਾਂਤੀਪੂਰਵਕ। ਪਹਿਲਾਂ ਇੱਕ ਸਾਲ ਬੈਠੇ ਰਹੇ ਸੀ, ਉਹਨਾਂ ਨੇ ਕੀ ਕੀਤਾ? ਕੁਝ ਨਹੀਂ ਕੀਤਾ।
ਸੋ ਜਿਵੇਂ ਤੁਸੀਂ ਸੁਣਿਆ, ਰਾਜਾ ਵੜਿੰਗ ਵੱਲੋਂ ਕਈ ਸਵਾਲ ਖੜੇ ਕੀਤੇ ਗਏ ਨੇ ਹਰਿਆਣਾ ਸਰਕਾਰ ਦੇ ਉੱਤੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਵੱਲੋਂ ਹੋਰ ਕੀ ਅੱਗੇ ਨੂੰ ਕਦਮ ਚੁੱਕੇ ਜਾਂਦੇ ਨੇ ਆਪਣੇ ਅੰਦੋਲਨ ਨੂੰ ਲੈ ਕੇ। ਆਉਣਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ,
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।
ਤੁਹਾਡਾ ਆਪਣਾ ਪੰਜਾਬ ਡਿਬੇਟ ਪ੍ਰੋਗਰਾਮ ਜੋ ਤੁਸੀਂ D five channel Punjabi ਤੇ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਛੇ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਲਾਈਵ ਦੇਖਦੇ ਹੋ। ਇਹ ਪ੍ਰੋਗਰਾਮ ਅੱਜ ਮੌਜੂਦਾ ਕਿਸਾਨ ਅੰਦੋਲਨ ਤੇ ਹੋਵੇਗਾ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਰਸ਼ਕ ਵੀ ਫੋਨ ਕਾਲ ਦੇ ਜ਼ਰੀਏ ਹਿੱਸਾ ਲੈ ਸਕਦੇ ਨੇ। ਫੋਨ ਕਰਨ ਲਈ ਸਾਡਾ ਨੰਬਰ ਹੋਵੇਗਾ ਅਠਾਸੀ ਸੱਤ ਸੌ ਪੱਚੀ ਅਠਾਸੀ ਅੱਠ ਸੌ ਉਨੱਤੀ।